ਨਹੀਂ, ਨਹੀਂ, ਕੋਈ ਨਹੀਂ।
ਭਾਜੀ, ਇਹਨਾਂ ਨੂੰ ਮੈਡਲ ਦੂਜਾ ਲੈ ਕੇ
ਨਹੀਂ, ਨਹੀਂ ਜੀ, ਨਹੀਂ। ਕਰ ਦੋ ਭਾਜੀ ਚਾਲੂ, ਤੁਸੀਂ ਕਰੋ।
ਨਾਲ ਮਿਹਨਤ ਕਰਦੇ ਭਾਈ ਤੁਹਾਡੇ ਨਾਲ।
ਬਿਲਕੁਲ, ਬਿਲਕੁਲ।
ਇਹ ਬਹੁਤ ਵੱਡੀ ਮਿਹਨਤ ਹੈ ਜੀ।
ਕਿੱਡੀ ਵੱਡੀ ਮਿਹਨਤ ਹੈ।
ਇਹ ਮੁੰਡਾ ਬੈਂਕ ਇੰਪਲਾਈ ਆ, ਪਰ ਇਹ ਜਦੋਂ ਫ੍ਰੀ ਹੋਵੇ ਫਿਰ ਇਹਨੂੰ ਕਿਹੜਾ ਚੱਲ।
ਸ਼ੁਰੂ ਕਰੀਏ ਜਾ ਕੇ ਆਪਦੇ ਘਰਾਂ ਦੇ ਵਿੱਚ ਵੀ, ਜਿਸ ਤਰ੍ਹਾਂ ਸਾਥੀ ਜੀ ਨੇ ਦੱਸਿਆ ਆ ਕਿ ਜਿਹੜਾ ਇੱਕ ਲੋੜ ਆ ਅੱਜ, ਜਿਹੜੇ ਬੁੱਧੀਜੀਵੀ ਲੋਕ ਆ, ਜਿਹੜੇ ਪੜ੍ਹੇ ਲਿਖੇ ਲੋਕ ਆ, ਉਹਨਾਂ ਨੂੰ ਪਤਾ ਆ ਕਿ ਜਿਹੜਾ ਨੌਜਵਾਨ ਆ ਕਿੱਦਾਂ ਇਹ ਜਿਹੜਾ ਆ ਜੇ ਬਚਾਉਣਾ ਆ ਤਾਂ ਕਿੱਦਾਂ ਬਚਾਇਆ ਜਾਵੇ। ਇਸ ਕਰਕੇ ਜਿਹੜਾ ਸਰਕਾਰ ਦੇ ਨੁਮਾਇੰਦੇ ਵਿੱਚ ਸਾਡੇ ਬੈਠੇ ਆ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਸਰਕਾਰ ਦਾ ਇਹ 'ਚ ਬਹੁਤ ਵੱਡਾ ਜਿਹੜਾ ਨੌਜਵਾਨੀ ਨੂੰ ਬਚਾਉਣ ਦੇ ਵਿੱਚ ਰੋਲ ਆ। ਇਸ ਕਰਕੇ ਉਹਨਾਂ ਦੇ ਕੋਲ ਜਿਹੜਾ ਸਾਰਾ ਸਿਸਟਮ ਆ, ਸਾਰਾ ਪ੍ਰਬੰਧ ਆ, ਔਰ ਉਸ ਪ੍ਰਬੰਧ ਦੇ ਰਾਹੀਂ ਹੀ ਅਸੀਂ ਜਿਹੜੇ ਨੌਜਵਾਨ ਆ ਉਹਨਾਂ ਨੂੰ ਖੇਡਾਂ ਦੇ ਪ੍ਰਤੀ ਜਿਹੜਾ ਆ ਜਾਗਰੂਕ ਕਰ ਸਕਦੇ ਆ। ਇਸ ਕਰਕੇ ਜਿਹੜਾ ਇਹ ਸਰਕਾਰ ਦੇ ਨੁਮਾਇੰਦੇ ਜਿਹੜੇ ਆਏ ਆ ਭੁੱਲਰ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਆ ਕਿ ਇਹ ਨੌਜਵਾਨਾਂ ਦੀ ਬਾਂਹ ਫੜ ਕੇ ਤੁਸੀਂ ਅੱਗੇ ਲੈ ਕੇ ਚੱਲੋ। ਅਸੀਂ ਸਾਰੇ ਤੁਹਾਨੂੰ ਯਕੀਨ ਦਿਵਾਉਂਦੇ ਆ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਧੰਨਵਾਦ ਭਾਈ। ਮੈਂ ਭਾਜੀ ਭੁੱਲਰ ਹੋਣਾਂ ਨੂੰ ਬੇਨਤੀ ਕਰੂੰਗਾ ਕਿ ਉਹ
ਸਤਿਕਾਰਯੋਗ ਸੋਮਾ ਭਲਵਾਨ ਜੀ, ਉਹਨਾਂ ਦੇ ਅਖਾੜੇ ਵਿੱਚ ਇਕੱਤਰ ਹੋਏ ਆ। ਤੁਸੀਂ ਸਮਾਂ ਕੱਢ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਜਿਵੇਂ ਕਿ ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਗੱਲ ਕਰਦੇ ਸੀ, ਆਪਾਂ ਸਾਰਿਆਂ ਨੇ ਰਲ ਮਿਲ ਕੇ ਆਪਣੀ ਜਿਹੜੀ ਜਵਾਨੀ, ਆਪਣੇ ਜਿਹੜੇ ਨੌਜਵਾਨ ਵੀਰ ਆ, ਜਿਨ੍ਹਾਂ ਦੇ ਮੱਥੇ ਤੇ ਇੱਕ ਕਲੰਕ ਲਾਇਆ ਗਿਆ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਿ ਸਾਡਾ ਜਿਹੜਾ ਪੰਜਾਬ ਉਹ ਚਿੱਟੇ ਦਾ ਆਦੀ ਹੋ ਗਿਆ। ਵੈਸੇ ਮੇਰਾ ਜ਼ਿੰਦਗੀ ਦਾ ਤਜਰਬਾ, ਮੇਰੀ 41 ਸਾਲ ਉਮਰ ਆ, 41 ਸਾਲ ਦੀ ਉਮਰ 'ਚ ਮੈਂ ਚਿੱਟਾ ਨਹੀਂ ਜੇ ਦੇਖਿਆ। ਜੇ ਕਿਸੇ ਦੇਖਿਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਪਰ ਇਹ ਮੈਨੂੰ ਐਂ ਲੱਗਦਾ ਵੀ ਜਿਵੇਂ ਨਾ ਹੈ ਗੱਲ ਥੋੜ੍ਹੀ ਆ, ਪਰ ਕੀਤੀ ਜ਼ਿਆਦੀ ਵੱਡੀ ਜਾ ਰਹੀ ਆ। ਜ਼ਿਆਦਾ ਵੱਡਾ ਸਾਡੇ ਤੇ ਦੋਸ਼ ਲਾਇਆ ਜਾ ਰਿਹਾ ਵੀ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਉਹ ਨਸ਼ਈ ਆ। ਸਾਨੂੰ ਇੱਕ ਤਰੀਕੇ ਨਾਲ ਬਦਨਾਮ ਕੀਤਾ ਜਾ ਰਿਹਾ ਵੀ ਇਹ ਲੋਕ ਜਿਹੜੇ ਆ, ਇਹ ਨਸ਼ੇ ਦੇ ਆਦੀ ਆ।
ਸੋ ਦੋਸਤੋ, ਗੱਲ ਇਹ ਆ, ਸਰਕਾਰ, ਮੈਂ ਠੀਕ ਆ, ਮੈਂ ਆਮ ਆਦਮੀ ਪਾਰਟੀ ਦਾ ਇੱਕ ਨੁਮਾਇੰਦਾ, ਮੈਂ ਪਾਰਟੀ ਵੱਲੋਂ ਤੁਹਾਡੇ ਤੱਕ, ਮੈਂ ਪਾਰਟੀ ਵੱਲੋਂ ਨਹੀਂ ਆਇਆ, ਮੈਂ ਤੁਹਾਡੇ ਤੱਕ ਪਹੁੰਚ ਕੀਤੀ ਆ ਡਾਇਰੈਕਟੋਰੇਟ ਯੁਵਕ ਸੇਵਾਵਾਂ ਵਿਭਾਗ ਪੰਜਾਬ ਵੱਲੋਂ, ਜਿਸ ਦਾ ਕਿ ਮੈਂ ਡਿਸਟ੍ਰਿਕਟ ਇੰਚਾਰਜ ਹਾਂ। ਔਰ ਸਰਕਾਰ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੀ ਆ, ਉਹ ਕਿਸ ਲਈ? ਤੁਹਾਡੇ ਸਾਰੇ ਨੌਜਵਾਨ ਭਰਾਵਾਂ ਲਈ। ਸਰਕਾਰ ਦੀ ਇਹ ਸੋਚ ਆ ਕਿ ਆਪਾਂ ਹਰ ਪਿੰਡ, ਹਰ ਸ਼ਹਿਰ ਦੇ ਵਾਰਡ ਦੇ ਵਿੱਚ ਇੱਕ ਇੱਕ ਯੂਥ ਕਲੱਬ ਰਜਿਸਟਰਡ ਕਰਾਇਆ ਜਾਵੇ। ਯੂਥ ਕਲੱਬ ਰਜਿਸਟਰਡ ਕਰਾਉਣ ਦੇ ਨਾਲ ਯੂਥ ਕਲੱਬ ਦੇ ਵਿੱਚ ਤੁਸੀਂ ਆਪਣੀਆਂ ਗਰਾਊਂਡ ਦੇ ਕੰਮ, ਤੁਸੀਂ ਆਪਣੀ ਜਿਹੜੀ ਖੇਡ ਸਪੋਰਟਸ ਨਾਲ ਜੁੜੀਆਂ ਕਿੱਟਾਂ, ਇਹ ਸਾਰੀਆਂ ਚੀਜ਼ਾਂ ਆਪਾਂ ਉਹਨਾਂ ਨੂੰ, ਬੱਚਿਆਂ ਨੂੰ ਮੁਹੱਈਆ ਕਰਾ ਸਕਦੇ ਹਾਂ। ਦੇਖੋ, ਯੂਥ ਕਲੱਬ ਦਾ ਜਨਮ 1985 ਦੇ ਵਿੱਚ ਹੋਇਆ ਸੀ। ਲਗਭਗ ਇਸ ਚੀਜ਼ ਨੂੰ 40 ਸਾਲ ਹੋ ਗਏ। 40 ਸਾਲ ਬੀਤਣ ਦੇ ਬਾਵਜੂਦ ਵੀ ਅੱਜ 2025 ਦੇ ਵਿੱਚ ਯੂਥ ਕਲੱਬ ਬਾਰੇ ਤੁਹਾਨੂੰ ਖਲੋ ਕੇ ਦੱਸਣਾ ਪੈ ਰਿਹਾ ਕਿ ਯੂਥ ਕਲੱਬ ਕੀ ਆ। 40 ਸਾਲਾਂ ਜੀ ਯੂਥ ਨੂੰ ਸਪੋਰਟਸ ਕਿੱਟਾਂ ਦੇਣ ਲਈ, ਯੂਥ ਵਾਸਤੇ ਵਧੀਆ ਗਰਾਊਂਡਸ ਬਣਾਉਣ ਲਈ, ਤਾਂ ਕਿ ਖੇਡ ਦਾ ਮਾਹੌਲ ਸੋਹਣਾ ਬਣ ਸਕੇ। ਦੇਖੋ, 40 ਸਾਲ ਬੀਤਣ ਦੇ ਬਾਵਜੂਦ ਵੀ ਅਸੀਂ ਇਹ ਚੀਜ਼ਾਂ ਤੋਂ ਹਜੇ ਵਾਂਝੇ ਆ। ਸਾਨੂੰ ਇਹ ਚੀਜ਼ਾਂ ਨਾ ਤਾਂ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਕਲੱਬ ਬਣੇ। ਸਾਡੇ ਟੋਟਲ ਪੰਜਾਬ ਦੇ ਵਿੱਚ 12,700 ਤੋਂ ਪਲੱਸ ਪਿੰਡ ਨੇ ਤੇ ਸ਼ਹਿਰਾਂ ਦੇ ਵਾਰਡ ਕਰੀਬ ਕਰੀਬ 5000, ਟੋਟਲ 18,000 ਦੇ ਕਰੀਬ ਇਹ ਚੀਜ਼ਾਂ ਬਣਦੀਆਂ। ਤੇ ਜਦ ਅਸੀਂ ਅਪ੍ਰੈਲ ਮਹੀਨੇ ਦੀ ਸ਼ੁਰੂਆਤ ਕੀਤੀ ਤੇ ਉਸ ਟਾਈਮ ਅਸੀਂ ਦਾ ਟੋਟਲ ਜਿਹੜਾ ਸਰਵੇ ਕਰਵਾਇਆ ਸਾਰੇ ਪੰਜਾਬ 'ਚੋਂ, ਜੋ ਅੰਕੜੇ ਸਰਕਾਰ ਕੋਲ ਸੀ, ਯੁਵਾ ਕੇਂਦਰ ਕੋਲੇ, ਉਸ ਦੇ ਮੁਤਾਬਕ 758 ਕਲੱਬ ਸਾਰੇ ਪੰਜਾਬ 'ਚ ਰਜਿਸਟਰਡ ਸੀ। 40 ਸਾਲ ਬੀਤਣ ਦੇ ਬਾਵਜੂਦ ਵੀ ਸਿਰਫ 758 ਕਲੱਬ ਰਜਿਸਟਰਡ। ਕਿਉਂ? ਕਿਉਂਕਿ ਸਮੇਂ-ਸਮੇਂ ਦੇ ਹਿਸਾਬ ਦੇ ਨਾਲ ਸਰਕਾਰਾਂ ਇਹ ਚਾਹੁੰਦੀਆਂ ਨਹੀਂ ਸੀ ਕਿ ਸਾਡੇ ਨੌਜਵਾਨ ਜਿਹੜੇ ਆ ਇਹ ਪੜ੍ਹ ਜਾਣ, ਇਹ ਨਸ਼ਿਆਂ ਤੋਂ ਦੂਰ ਰਹਿਣ, ਤਾਂ ਕਿ ਜੇ ਸਾਡੇ ਬੱਚੇ ਪੜ੍ਹ ਗਏ ਜਾਂ ਸਾਡੇ ਬੱਚੇ ਤੰਦਰੁਸਤ ਰਹੇ ਤਾਂ ਸਾਨੂੰ ਸਵਾਲ ਕਰਨਗੇ, ਹੋ ਸਕਦਾ ਸਾਡਾ ਕਿਤੇ ਰਾਜ ਭਾਗ ਨਾ ਖੁੱਸ ਜੇ। ਸੋ ਇਹ ਚੀਜ਼ਾਂ ਸੀਗੀਆਂ। ਅੱਜ ਆਪਾਂ ਨੂੰ ਜ਼ਰੂਰਤ ਆ, ਤੁਸੀਂ ਸਾਰੇ ਭੈਣ ਭਰਾ ਹਰ ਇੱਕ ਵੱਖਰੇ ਵੱਖਰੇ ਪਿੰਡ ਤੋਂ, ਵੱਖਰੇ ਵੱਖਰੇ ਮੁਹੱਲੇ ਤੋਂ ਬੈਠੇ ਹੋ। ਮੈਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦਾ, ਇਸ ਕੰਮ ਦੇ ਵਿੱਚ ਮੇਰੀ ਮਦਦ ਕਰੋ ਔਰ ਆਪਾਂ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਇੱਕ ਇੱਕ 21 ਮੈਂਬਰੀ ਕਮੇਟੀ ਬਣਾ ਕੇ ਪੰਜਾਬ ਸਰਕਾਰ ਦਾ ਯੂਥ ਕਲੱਬ ਰਜਿਸਟਰਡ ਕਰਾਈਏ, ਤਾਂ ਕਿ ਜਿਹੜੀਆਂ ਸਰਕਾਰ ਵੱਲੋਂ ਸਹੂਲਤਾਂ ਆਉਂਦੀਆਂ ਉਹ ਤੁਹਾਡੇ ਪਿੰਡ ਪੱਧਰ ਤੇ ਤੁਹਾਡੇ ਪਿੰਡ ਤੱਕ ਪਹੁੰਚ ਜਾਣ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਭਰਾ ਮੇਰੀ ਇਸ ਜਿਹੜੀ ਕੋਸ਼ਿਸ਼ ਦੇ ਨਾਲ ਮੇਰਾ ਸਾਥ ਦਿਓਗੇ, ਮੇਰੀ ਮਦਦ ਕਰੋਗੇ। ਸੋ ਸਾਰਿਆਂ ਦਾ ਜੇ ਤੁਸੀਂ ਆਪਾਂ ਰਲ ਮਿਲ ਕੇ ਉਪਰਾਲਾ ਕਰੀਏ ਤਾਂ ਆਪਾਂ ਇਸ 'ਚ ਕਾਮਯਾਬ ਹੋ ਸਕਦੇ ਹਾਂ, ਕਿਉਂਕਿ ਕੋਈ ਵੀ ਬੰਦਾ ਇਸ ਚੀਜ਼ 'ਚ ਵੱਡਾ ਨਹੀਂ। ਸਾਡੇ ਸ਼ਾਹਕੋਟ ਦੇ 283 ਯੂਨਿਟ ਪਿੰਡ ਵਾਰਡ ਬਣਾ ਕੇ ਬਣਦੇ ਆ। ਹੁਣ 283 ਦੇ ਵਿੱਚ ਜੇ ਮੈਂ ਇਕੱਲਾ ਜਾਊਂਗਾ ਤਾਂ ਮੈਨੂੰ ਵੱਧ ਤੋਂ ਵੱਧ ਮੈਂ 10 ਯੂਨਿਟਾਂ 'ਚ ਹਰ ਰੋਜ਼ ਜਾ ਸਕਦਾ ਤੇ ਮੈਨੂੰ ਬਹੁਤ ਲੰਮਾ ਸਮਾਂ ਲੱਗਣਾ। ਅਸੀਂ ਪਹਿਲਾਂ ਹੀ 4 ਮਹੀਨਿਆਂ ਤੋਂ ਇਸ ਚੀਜ਼ ਤੇ ਬੜਾ ਜੱਦੋ-ਜਹਿਦ ਕਰਦੇ ਆ ਰਹੇ ਹਾਂ ਵੀ ਯਾਰ ਸਾਨੂੰ ਇਸ ਚੀਜ਼ ਦੀ ਲੋੜ ਆ, ਸਾਡੇ ਪੰਜਾਬ ਨੂੰ ਲੋੜ ਆ ਯੂਥ ਕਲੱਬ ਦੀ। ਸਰਕਾਰ
ਹਾਂਜੀ, ਇਹ ਵੀ ਕਰਨਾ, ਦੂਜੇ ਵੀ ਕਰਨਾ ਇਹਨਾਂ ਦਾ ਜੀ। ਦਿਲਦਾਰ ਭਲਵਾਨ ਜੀ।
ਦਿਲਦਾਰ ਭਲਵਾਨ ਜੀ, ਇਹ ਸਾਡੇ ਪੁਰਾਣੇ ਭਲਵਾਨ ਆ ਜੀ।
ਸਾਡੇ ਭਲਵਾਨ ਜੀ, ਡਾਕਟਰ ਸਾਹਿਬ। ਹੋਰ ਖੋਲ।
ਐਮਸੀ ਸਾਹਿਬ।
ਆਓ ਜੀ।
ਰਾਜਵਿੰਦਰ ਜੀ।
ਆਓ ਜੀ।
ਇਹ ਸਾਡੇ ਵਾਰਡ ਦੇ ਐਮਸੀ ਆ ਜੀ।
5 ਨੰਬਰ ਵਾਰਡ ਦੇ।
ਇਹ ਸਾਰਿਆਂ ਨਾਲ ਹੀ ਖੜਦੇ।
ਹਾਂਜੀ, ਸਾਰੇ।
ਸਾਰਿਆਂ ਨੇ, ਸਾਰਿਆਂ ਨੇ। ਪੜ੍ਹੇ ਲਿਖੇ ਬੰਦੇ ਨਾ, ਇਸ ਕਰਕੇ ਤੈਨੂੰ ਪਤਾ ਫਰਕ ਤਾਂ ਪੈਂਦਾ ਹੀ ਆ।
ਕੇਸ਼ ਕੁਮਾਰ ਮਾਸਟਰ ਜੀ ਸਾਡੇ ਪ੍ਰਿੰਸੀਪਲ ਸਾਹਿਬ।
ਆਪ ਹੀ ਬਣਾਤਾ ਤੁਸੀਂ।
ਨਹੀਂ, ਨਹੀਂ।
ਧੰਨਵਾਦ ਜੀ। ਧੰਨਵਾਦ ਜੀ।
ਆਪਣੇ ਨਾਹਰ ਸਾਹਿਬ ਜੀ। ਹਾਂਜੀ, ਹਾਂਜੀ, ਹਾਂਜੀ। ਜੇਈ ਸਾਹਿਬ ਬੈਠੋ ਜੀ। ਗੌਤਮ ਭਲਵਾਨ ਜੀ, ਗੌਤਮ ਭਲਵਾਨ ਜੀ।
ਮੱਲ ਤੂੰ ਸਾਡਾ ਸਾਡਾ ਭਲਵਾਨ ਜੀ ਵੱਡਾ ਹੈ, ਗੌਤਮ ਭਲਵਾਨ ਹੈ ਜੀ।
ਆਪਣੇ ਹੋ ਗਿਆ ਭਲਵਾਨ ਜੀ।
ਪਟਕਿਆਂ ਦੇ ਕੋਲ ਆਇਆ ਭਲਵਾਨ ਜੀ। ਭਾਜੀ, ਪਟਕਿਆਂ ਦੇ ਕੋਲ ਨਾਲ ਬੰਦਾ ਸੀ ਮੱਲ ਸਾਡਾ।
ਆ ਭਾਈ, ਭਲਵਾਨ ਮੈਂ 2 ਮਿੰਟ ਰੁਕੋ। ਇਹ ਭਲਵਾਨਾਂ ਦੇ ਆਪਾਂ ਕੀਤਾ ਨਾ, ਪੁਰਾਣੇ ਭਲਵਾਨ ਨਵੇਂ ਆ, ਥੋੜੇ ਲਵਾਣਾ। ਦੀਪ ਭਲਵਾਨ ਜੀ।
ਆ ਜਾ, ਆ ਜਾ।
ਆ ਜਾਓ, ਆਪਾਂ ਭਲਵਾਨਾਂ ਦਾ ਕਰਨਾ।
ਏਦਾਂ ਨਹੀਂ।
ਭਲਵਾਨ ਥੋੜੇ ਹੀ ਆਪਣੇ ਏਰੀਏ 'ਚ।
ਗੌਰਵ ਸਰੋਪੇ ਲੈ ਕੇ।
ਸਾਰਾ ਕੁਝ ਹੈਗਾ ਭਲਵਾਨਾਂ।
ਪਵਨ ਭਾਈ, ਉਹ ਪੈਸੇ ਲੈ ਕੇ।
ਸਰੋਪੇ ਕਰਨ ਲੱਗ ਗਏ।
ਸਲੀਮ।
ਸਲੀਮ ਭਾਈ ਜੀ, ਆਲਾ ਕੋਈ ਨਹੀਂ।
ਬਿੱਲੇ ਪਿੰਡ ਤੋਂ।
ਸਲੀਮ ਭਾਜੀ ਆ ਜਾ, ਕੋਈ ਨਹੀਂ, ਆ ਜਾ।
ਬਿੱਲਿਆਂ ਦੀ।
ਸਲੀਮ ਭਾਜੀ ਆ।
ਯਾਰ ਭਲਵਾਨ ਜੀ।
ਮੁੰਡਾ।
ਭਲਵਾਨ ਜੀ, ਆ ਜਾਓ ਤੁਸੀਂ।
ਵਧੀਆ ਮੁੰਡਾ ਘੁਲਦਾ ਜੀ।
ਤੁਸੀਂ ਵੀ ਦਿਲਦਾਰ ਭਲਵਾਨ ਜੀ, ਇਹ ਪੁਰਾਣੇ ਭਲਵਾਨ ਸਾਡੇ ਜੀ। ਸਾਡੇ ਜੇਈ ਸਾਹਿਬ ਆਪਣੇ, ਇਹੀ ਕੀ ਨਾਮ? ਗਗਨ। ਗਗਨ ਜੀ, ਗਗਨ ਜੇਈ ਸਾਹਿਬ। ਆ ਜਾਓ ਭਾਈ, ਜੇਈ ਸਾਹਿਬ ਆਓ। ਨਹੀਂ, ਜੇਈ ਸਾਹਿਬ ਆਓ।
ਸਾਡੇ ਸਿਕੰਦਰ ਕਾਮਰੇਡ ਜੀ।
ਹਾਂਜੀ।
ਮਾਨ ਸਨਮਾਨ ਹੋਰ ਜਾਂਦਾ ਹੈ ਜੀ। ਸਾਡੇ
ਆਈਏ ਨਾ, ਆਜੇ ਕਿੱਥੇ ਗਿਆ? ਇੱਥੇ ਹੀ ਹੈ ਜੀ।
ਆਜੇ ਮਹਿਮਾਨ ਤੋਂ।
ਨਹੀਂ, ਨਹੀਂ, ਕਰਾਓ, ਕਰਾਓ।
ਨਹੀਂ, ਕਰਾ ਲਾ ਭਾਜੀ, ਕਰਾ ਲਾ। ਵੱਡੇ ਆ ਵੀ ਸਾਤੋਂ ਕਰਾ। ਸਹੀ ਹੈ ਜੀ। ਸਾਡਾ ਜੀ।
ਦੀਪੂ ਪ੍ਰਧਾਨ
ਨਹੀਂ ਕਿ ਨਹੀਂ?
ਦੀਪੂ ਪ੍ਰਧਾਨ ਜੀ।
ਦੀਪੂ ਪ੍ਰਧਾਨ ਜੀ, ਆ ਜਾਓ।
ਪ੍ਰਧਾਨ ਉਦੋਵਾਲ।
ਬਈ ਸ਼ੌਂਕ ਆ ਭਾਜੀ ਜੀ, ਮੁੰਡਾ ਹੁੰਦਾ ਭਲਵਾਨੀ ਅਖਾੜੇ। ਇੱਦਾਂ ਹੀ ਗੋਲਡ ਮੈਡਲ ਲੈ ਕੇ ਆਉਣਗੇ।
ਪਾਲੀ ਭਾਜੀ। ਆਹੋ, ਹਾਂਜੀ ਹਾਂਜੀ।
ਠੀਕ ਹੈ ਪ੍ਰਧਾਨ ਜੀ, ਆ ਜਾ, ਆ ਜਾ, ਆ ਜਾ, ਉਹ ਆ ਜਾਓ ਪ੍ਰਧਾਨ ਜੀ, ਆ ਜਾਓ। ਪਾਲੀ ਆ ਜਾ, ਪਾਲੀ ਆ ਜਾ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਸਾਡਾ ਬਣਾ ਭੁੱਲਦਾ ਗਿਆ ਜੀ, ਇਹ ਵਧੀਆ ਮੁੰਡਾ।
ਭਾਈ ਜਿੰਦਰ ਹੁਣੀ।
ਆਪਣੇ ਸਰਪੰਚ ਸਾਹਿਬ ਹੋ ਗਏ।
ਆਜੋ ਭਾਈ।
ਲਵ ਜੀ, ਤੁਸੀਂ ਵੀ ਆਓ ਭਾਈ, ਬਲਵੀਰ ਜੀ।
ਜਿੰਦਰ ਭਾਈ, ਆਜੋ, ਆਜੋ।
ਆਜੋ, ਆਜੋ ਭਾਈ, ਆਜੋ ਜੀ, ਇੱਧਰ ਸੱਦੇ ਆਓ।
ਆਜੋ ਪ੍ਰਧਾਨ ਜੀ।
ਆਜੋ ਤੁਸੀਂ ਬਲਵੀਰ ਜੀ।
ਦੀਪਾ ਧੱਕੜ।
ਦੀਪਾ ਤਾਂ ਕਰਾਇਆ।
ਹਾਂ ਹਾਂ।
ਗੌਤਮ ਆਈਏ ਮਾੜੇ।
ਭਲਵਾਨ ਜੀ।